ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੀ ਮਿਹਰ ਨਾਲ ਜੋ ਸਾਲ ਸਮਾਂ ਬਹੁਤ ਚੰਗਾ ਲੱਗਿਆ, ਫਸਲਾਂ ਬਹੁਤ ਵਧੀਆ ਹੋਈਆਂ, ਚੰਗੀਆਂ ਮੌਸਮ ਹੋਣ ਕਰਕੇ ਸਾਰੇ ਹੀ ਕਿਸਾਨ ਬਹੁਤ ਖੁਸ਼ ਹਨ। ਤੇ ਅੱਜ ਸਾਡੇ ਪਿੰਡ ਲਈ ਵੀ ਇੱਕ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਸਾਡੇ ਪਿੰਡ ਨੇ ਬੰਗੀ ਰੁੱਗੂ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਦੀ ਸਾਰੀ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਸੱਚਖੰਡ ਸ੍ਰੀ ਨਾਂਦੇੜ ਸਾਹਿਬ ਹਜ਼ੂਰ ਸਾਹਿਬ ਦੇ ਲੰਗਰਾਂ ਲਈ ਜੋ ਕਣਕ ਭੇਜੀ ਜਾਂਦੀ ਹੈ, ਅੱਜ ਉਹ ਕਣਕ ਪਿੰਡ ਦੀ ਸਾਰੀ ਸੰਗਤ ਵੱਲੋਂ ਇਕੱਠੀ ਕੀਤੀ ਗਈ। ਇਸ ਸਾਲ ਸਮਾਂ ਬਹੁਤ ਵਧੀਆ ਲੱਗਿਆ ਹੈ ਤੇ ਵਾਹਿਗੁਰੂ ਜੀ ਦੀ ਮਿਹਰ ਰਹੀ ਹੈ ਨਗਰ ਤੇ, ਫਸਲਾਂ ਬਹੁਤ ਚੰਗੀਆਂ ਹੋਈਆਂ ਤੇ ਸਾਰੇ ਹੀ ਨਗਰ ਨੇ ਵੱਧ ਚੜ੍ਹ ਕੇ ਲੰਗਰਾਂ ਵਿੱਚ ਯੋਗਦਾਨ ਪਾਇਆ। ਅਸੀਂ ਸਾਰੇ ਹੀ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਦਸਵੰਧ ਲੰਗਰਾਂ ਲਈ ਕੱਢਿਆ ਤੇ ਹਰ ਸਾਲ ਇੱਦਾਂ ਹੀ ਸਾਡਾ ਨਗਰ ਤਖਤ ਸ੍ਰੀ ਨਾਂਦੇੜ ਸਾਹਿਬ ਸੱਚਖੰਡ ਸਾਹਿਬ ਕਣਕ ਅਤੇ ਚੌਲਾਂ ਦੀ ਸੇਵਾ ਕਰਦਾ ਰਹਿੰਦਾ ਹੈ। ਕਣਕ ਇਕੱਠੀ ਕਰਨ ਵੇਲੇ ਸੇਵਾਦਾਰਾਂ ਵਿੱਚ ਉਤਸ਼ਾਹ ਅਤੇ ਜੋਸ਼ ਦੇਖਣ ਵਾਲਾ ਸੀ। ਸੇਵਾਦਾਰ ਇੱਕ ਦੂਜੇ ਤੋਂ ਅੱਗੇ ਹੋ ਕੇ ਬੋਰੀਆਂ ਚੱਕਦੇ ਨਜ਼ਰ ਆਏ। ਵਾਹਿਗੁਰੂ ਜੀ ਸਾਰੇ ਹੀ ਸੇਵਾਦਾਰਾਂ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਵਿੱਚ ਰੱਖੇ। ਹਰ ਸਾਲ ਨਗਰ ਇੱਦਾਂ ਹੀ ਲੰਗਰਾਂ ਵਿੱਚ ਯੋਗਦਾਨ ਪਾਉਂਦਾ ਰਹੇ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ, ਨਗਰ ਤੇ ਮਿਹਰ ਭਰਿਆ ਹੱਥ ਬਣਿਆ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅ, ਸਾਡੇ ਨਗਰ ਬੰਗੀ ਰੁੱਗੂ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਸਭ ਤੋਂ ਪਹਿਲਾਂ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜਿਹੜਾ ਸਾਨੂੰ ਸਹਿਯੋਗ ਦਿੰਦੇ ਆ। ਤੇ ਆਪਣੇ ਪਿੰਡੋਂ ਕਣਕ ਝੋਨਾ ਅ, ਨਿਧਾਨ ਸਿੰਘ ਦੇ ਬਾਬਾ ਹਜ਼ੂਰ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਲੰਗਰ ਵਾਸਤੇ ਅ, ਕਣਕ ਤੇ ਝੋਨਾ ਜਾਂਦਾ ਜੀ। ਆ ਸਾਲ ਤੋਂ ਸਾਲ ਜਾਂਦਾ ਹੈਗਾ, ਛੇ ਮਹੀਨਿਆਂ ਤੋਂ, ਜਿਵੇਂ ਮੰਨ ਲਓ ਸਾਲ ਤੋਂ ਕਣਕ ਤੇ ਸਾਲ ਤੋਂ ਹੀ ਝੋਨੇ ਦੀ ਫਸਲ ਜਾਂਦੀ ਹੈ ਲੰਗਰਾਂ 'ਚ, ਬਾਬਾ ਨਿਧਾਨ ਸਿੰਘ ਦੇ ਲੰਗਰਾਂ 'ਚ ਜਾਂਦੀ ਹੈ ਜੀ ਇਹ। ਤੇ ਨਗਰ ਦਾ ਬਹੁਤ ਸਹਿਯੋਗ ਹੈ ਜੀ ਆਪਾਂ ਨੂੰ, ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ ਦੁਬਾਰਾ ਫਿਰ ਅਸੀਂ। ਸਭ ਤੋਂ ਵੱਡਾ ਸ਼ੁਕਰਾਨਾ ਅਸੀਂ ਵਾਹਿਗੁਰੂ ਦਾ ਕਰਦੇ ਹਾਂ, ਜੋ ਸਾਨੂੰ ਸੇਵਾ ਬਖਸ਼ੀ ਹੈ ਉਹਨਾਂ ਨੇ, ਪਰਮਾਤਮਾ ਨੇ। ਤੇ ਅਸੀਂ ਇਸੇ ਤਰ੍ਹਾਂ ਹੀ ਮਤਲਬ ਸਹਿਯੋਗ ਮੰਗਦੇ ਹਾਂ ਪ- ਪਿੰਡ ਵਾਲਿਆਂ ਤੋਂ, ਤੇ ਸਤਿਗੁਰ ਦਾ ਪਰਮਾਤਮਾ ਸਾਡੇ ਸਾਡੇ ਸਿਰ ਤੇ ਹੱਥ ਰਹੇ, ਸਾਰੀ ਸੰਗਤ ਦੇ ਜੋ ਵੀ ਸਾਡੇ ਨਾਲ ਯਾਰ ਬੇਲੀ ਦੋਸਤ ਮਿੱਤਰ ਨਾਲ ਲੱਗਦੇ ਸਾਡੇ, ਤੇ ਸਭ ਤੇ ਮਿਹਰ ਭਰਿਆ ਪ੍ਰਮਾਤਮਾ ਹੱਥ ਰੱਖੇ, ਸਾਨੂੰ ਸ- ਇਸੇ ਤਰ੍ਹਾਂ ਸੇਵਾ ਬਖਸ਼ਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।